ਪੁਲਿਸ ਪ੍ਰਸ਼ਾਸਨ ਮੁਰਦਾਬਾਦ ਪੁਲਿਸ ਪ੍ਰਸ਼ਾਸਨ ਮੁਰਦਾਬਾਦ ਪੁਲਿਸ ਪ੍ਰਸ਼ਾਸਨ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਭਗਵਾਨ ਸਮਾਨ ਮੁਰਦਾਬਾਦ ਭਗਵਾਨ ਸਮਾਨ ਮੁਰਦਾਬਾਦ ਭਗਵਾਨ ਸਮਾਨ ਮੁਰਦਾਬਾਦ ਭਗਵਾਨ ਸਮਾਨ ਮੁਰਦਾਬਾਦ मुर्दाबाद बलदेव मयादि ख़बाद बलदेव मयादि ख़बाद बलदेव मयादिया ख़र्दाबाद पंजाब सरकार मुर्दाबाद पंजाब सर मुबाद पुलिस मुर्दाबाद मुर्दाबादन ख़ुरदाबाद मुरदाबाद पुलिस ख़ुरदाबाद भगवंत माना भगवंत माना भगवंतमान ख़र्दाबाद भगवंत मान ख़बाद ਦੇ ਮਿਆਦਿਆਂ ਮੁਰਦਾਬਾਦ ਦੇ ਮਿਆਦਿਆਂ ਮੁਰਦਾਬਾਦ ਦੇ ਮਿਆਦਿਆਂ ਮੁਰਦਾਬਾਦ ਦੇ ਮਿਆਦਿਆਂ ਮੁਰਦਾਬਾਦ ਜੈ ਭੀਮ ਜੈ ਭਾਰਤ ਜੈ ਸਭਦਾਨ ਮੈਂ ਡਾਕਟਰ ਸ਼ਰਨੀ ਸਿੰਘ ਖੈਰਾਬਾਦ ਵਾਈਸ ਜ਼ਿਲ੍ਹਾ ਪ੍ਰਧਾਨ ਵਾਲਮੀਕ ਟਾਈਗਰ ਫੋਰਸ ਸੈਕਸ਼ਨਟੀ ਅਲ ਇੰਡੀਆ ਤੋਂ ਅੱਜ ਜਿਉਂ ਅਸੀਂ ਥਾਣਾ ਲੋਪਕੇ ਦੇ ਬਾਹਰ ਪ੍ਰੋਟੈਸਟ ਕਰ ਰਹੇ ਹਾਂ ਜੀ ਲਾਲ ਪੁਤਲਾ ਫੂਕ ਮੁਜਾਹਰਾ ਕੀਤਾ ਜਾਵੇਗਾ ਇਹ ਸਾਡੇ ਜੀ ਤਿੰਨ ਚਾਰ ਮਸਲੇ ਆ ਪਿੰਡ ਮੋਲਖੋ ਖਰਦਾ ਜੀ ਸਰਪੰਚਰੇ ਪਰਚਾ ਦਰਜ ਹੋਇਆ ਪਰ ਕੋਈ ਕਾਰਵਾਈ ਨਹੀਂ ਉਹਨੂੰ ਅਰੈਸਟ ਨਹੀਂ ਕੀਤਾ ਜਾ ਰਿਹਾ ਐਸਐਚਓ ਦਾ ਕਹਿਣਾ ਕਿ ਉਹ ਮੌਜੂਦਾ ਸਰਪੰਚ ਆਮ ਪਾਰਟੀ ਦਾ ਉਹ ਅਰੈਸਟ ਨਹੀਂ ਹੋ ਸਕਦਾ ਇੱਕ ਪਿੰਚੂ ਜੀ ਕੋਲ ਦਰਖਾਸਤ ਹੈ ਉੱਤੇ ਕੋਈ ਕਾਰਵਾਈ ਨਹੀਂ ਇੱਕ ਨਵੇਂ ਜੀਵਨ ਦਾ ਮੈਡੀਕਲ ਹੋਇਆ ਇੱਕ ਲੇਡੀਜ਼ ਦਾ ਉੱਤੇ ਵੀ ਕੋਈ ਕਾਰਵਾਈ ਨਹੀਂ ਇਹ ਕਹਿ ਰਿਹਾ ਮੈਨੂੰ ਸਿਆਸੀ ਪ੍ਰੈਸ਼ਰ ਆ ਮੈਂ ਨਹੀਂ ਕੁਝ ਕਰ ਸਕਦਾ ਸਾਨੂੰ ਦੇ ਪ੍ਰੈਸ਼ਰ ਨਾਲ ਨਾਲ ਲੱਗਦਾ ਕਿ ਇਹਨੇ ਪੈਸੇ ਵੀ ਨਾਲ ਛਕੇ ਹੋਇਆ ਐਸਐਚਓ ਨੇ ਸਾਨੂੰ ਕਿਹਾ ਤੁਹਾਡੇ ਮਸਲੇ ਝੂਠੇ ਆ ਸਾਡੇ ਕੋਲ ਵਿਦ ਵੀਡੀਓ ਵਿਦ ਆਡੀਓ ਮਸਲੇ ਸੰਬੰਧੀ ਸਬੂਤ ਹੈਗੇ ਸਾਡੇ ਕੋ ਜੋ ਝਗੜੇ ਹੋਏ ਆ ਮਸਲੇ ਭਾਜੀ ਤਕਰੀਬਨ 2-3 ਮਹੀਨੇ ਪੁਰਾਣੇ ਮਸਲੇ ਆ بار-बार ਮਿਲੇ ਆ ਐਸਐਚਓ ਨੂੰ ਇਹਨੇ ਮਿੱਠੀ ਗੋਲੀ ਦਿੱਤੀ ਆ ਕਰ ਦਿੰਨੇ ਕਰ ਦਿੰਨੇ ਹੁਣ ਲਾਸਟ ਟਾਈਮ ਜਦੋਂ ਮਿਲੇ ਆ ਹੁਣ ਕਹਿੰਦਾ ਕੀ ਤੁਹਾਡੇ ਮਸਲੇ ਝੂਠੇ ਆ ਇਹਦੇ ਇਹਦੇ ਨੂੰ ਕੋਈ ਦੇਖੋ ਜੀ ਭਗਵੰਤ ਮਾਨ ਦੀ ਸਰਕਾਰ ਆ ਉਹਦੀ ਸਰਕਾਰ ਤੇ ਧੱਕੇਸ਼ਾਹੀ ਗਰੀਬਾਂ ਨਾਲ ਹੋ ਰਹੀ ਆ ਤਾਂ ਭਗਵੰਤ ਮਾਨ ਦਾ ਫੁੱਤਲਾ ਫੁਕਿਆ ਜਾ ਰਿਹਾ ਦੂਸਰਾ ਜਿਹੜਾ ਬਲਦੇਵ ਸਿੰਘ ਮਿਆਦੀਆ ਹਲਕਾ ਇਨਚਾਰਜ ਆ ਉਹ ਉਹਦਾ ਪ੍ਰੈਸ਼ਰ ਇਹਨਾਂ ਨੂੰ ਪੁਲਿਸ ਨੂੰ ਪੁਰੀ ਹਲਕੇ ਜੇ ਕੰਮ ਹੋ ਰਿਆ ਵਾ ਤੇ ਉਹ ਕਿਉਂ ਨਹੀਂ ਘਸਾਰ ਲੈ ਰਿਹਾ ਗਰੀਬਾਂ ਦੀ ਇਸ ਕਰਕੇ ਦੋਵਾਂ ਦੇ ਪੁੱਤਲੇ ਫੁਕੇ ਜਾਣਗੇ ਪੰਚ ਨੇ ਭਾਜੀ ਆਪ ਘਰ ਜਾ ਕੇ ਇੱਕ ਲੇਡੀਜ਼ ਦੇ ਕੱਪੜੇ ਪਾੜੇ ਗਲ ਪਿਆ ਵਾ ਜਿਸ ਦੀ ਵੀਡੀਓ ਆਡੀਓ ਮਜੂਰ ਆ ਪਰਚਾ ਦਿੱਤਾ ਲਾਲੀ ਸਰਪੰਚ ਆ ਆਮ ਪਾਰਟੀ ਨੇ ਪੁਲਸੀ ਪਰਚਾ ਦਿੱਤਾ ਵਾ ਇੱਕ ਮਿੱਠੀ ਗੋਲੀ ਜਿੱਤੀ ਪੁਲਸੀ ਸਾਨੂੰ ਪਰਚਾ ਦੇ ਕੇ ਪਰ ਬੰਦੇ ਅਰੈਸਟ ਨਹੀਂ ਕਰ ਰਹੇ ਕਹਿੰਦੇ ਕਿ ਸਰਪੰਚ ਆ ਬੰਦੇ ਅਰੈਸਟ ਨਹੀਂ ਹੋਣਗੇ ਹੋਣਾ ਜੇ ਸ਼ਾਮ ਨੂੰ 4 ਤੱਕ ਪੁੱਤਲੇ ਫੁਕੇ ਜਾਣਗੇ ਭਗਵੰਤ ਜੀ ਤੇ ਬਲਦੇਸ ਸਿੰਘ ਮਿਆਦੀਆ ਦਾ ਤੇ ਜਿਹੜਾ ਧਰਨਾ ਵਾ ਇਹ ਚੱਲੂਗਾ ਲੰਬੇ ਸਮੇਂ ਤੱਕ ਦਿਨ ਰਾਤ 24 ਘੰਟੇ ਚੱਲੇਗਾ ਜਿਉਂਪੇ ਤੁਹਾਡੇ ਮਸਲੇ ਹੱਲ ਨਹੀਂ ਹੁੰਦੇ